ਇਹ 1,55,000 ਰੁਪਏ ਦਾ ਦੇ ਦਾਂਗੇ ਵੀਰੇ ਆਪਾਂ ਯਾਰ।
155।
ਇਹ ਵੀ 85,000 ਰੁਪਏ ਦੀ ਦੇ ਦੇਣਾ ਵੀਰੇ, ਇਹ ਵੀ ਫਸਟ।
ਫਿਰ ਪਹੁੰਚੇ ਆਪਾਂ ਬੰਬੂ ਕਾਰਟ ਪੁਆਇੰਟ ਵਾਲਿਆਂ ਦੇ ਤੇ ਬਾਈ ਬਹੁਤ ਸਸਤੇ ਮੋਟਰਸਾਈਕਲ ਅੱਜ ਕੱਢ ਕੇ ਲਿਆਏ ਆ ਤੇ ਸਾਰੀ ਜਾਣਕਾਰੀ ਆਪਾਂ ਗਗਨ ਵੀਰੇ ਤੋਂ ਲੈ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਲੰਬੇ ਸਮੇਂ ਤੋਂ ਪਹੁੰਚੇ ਆ ਬਾਈ ਤੇ ਮੋਟਰਸਾਈਕਲ ਵੀ ਪਹੁੰਚ ਗਏ ਹਨਾ।
ਹਾਂਜੀ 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 ਵੀਰੇ, 2002 ਮਾਡਲ, PB 10 number, 0205 fancy number ਹੈ ਵੀਰੇ ਮੋਟਰਸਾਈਕਲ ਦਾ।
ਤੇ ਬਾਈ ਕੀ ਡਿਟੇਲ ਹੈ ਮਾੜੀ ਦੱਸੋ। ਠੀਕ ਹੈ ਬਾਈ।
ਟੈਂਕੀ ਟਾਪੇ ਰੀਸਟੋਰ ਨੇ ਪੇਂਟ ਕਰਾਏ ਹੋਏ ਨੇ ਵੀਰੇ, ਇੰਜਨ ਗੇਅਰ ਦਾ ਸੀਲਡ ਹੈਗਾ ਤੇ ਆਨਲਾਈਨ ਮੋਟਰਸਾਈਕਲ ਹੈਗਾ ਤੇ ਸਿਰਫ 85,000 ਰੁਪਏ ਦਾ ਆਪਾਂ ਨੇ ਦੇ ਦੇਣਾ ਇਹ ਬਾਈਆਂ ਨੂੰ ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਉਣਗੇ।
ਠੀਕ ਹੈ। ਹਾਂ, 85,000। ਦੂਜਾ ਬਾਈ?
ਦੂਜਾ ਮੋਟਰਸਾਈਕਲ ਵੀਰੇ 2005 ਮਾਡਲ, ਚੰਡੀਗੜ੍ਹ ਨੰਬਰ ਹੈਗਾ।
ਹਾਂ,
ਇਹ ਵੀ 85,000 ਰੁਪਏ ਦੀ ਦੇ ਦੇਣਾ ਵੀਰੇ, ਇਹ ਵੀ ਫਸਟ ਓਨਰ ਹੈ ਤੇ ਆਨਲਾਈਨ ਹੈ ਮੋਟਰਸਾਈਕਲ ਵੀਰੇ।
ਆਨਲਾਈਨ ਬੋਲਦਾ।
ਹਾਂਜੀ, ਇੰਜਨ ਗੇਅਰ ਦੀ ਇਹ ਮੋਟਰਸਾਈਕਲਾਂ ਦੀ ਵੀ ਜ਼ਿੰਮੇਵਾਰੀ ਹੋਊਗੀ ਵੀਰੇ ਆਪਣੀ।
ਠੀਕ ਹੈ, ਠੀਕ ਹੈ ਬਾਈ। ਲੋਨ ਲੂਨ ਵੀਰੇ?
ਲੋਨ ਫੈਸਿਲਿਟੀ ਅਵੇਲੇਬਲ ਹੈ ਵੀਰੇ।
ਲੋਨ ਬਾਈ ਹਨਾ ਜੇ 8 9 7 5 ਜੋ ਵੀ ਲੈਣਾ ਹਨਾ ਬਾਈ ਉਹ ਤੇ ਵੀ ਹੋ ਜਾਊਗਾ।
ਹਾਂਜੀ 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 ਵੀਰੇ, 2015 ਮਾਡਲ ਵੀਰੇ, ਫਸਟ ਓਨਰ, 14,000 ਕਿਲੋਮੀਟਰ ਚੱਲਿਆ ਹੋਇਆ ਨਾਲ ਦੇ ਟਾਇਰਾਂ 'ਤੇ ਵੀਰੇ।
ਤੇ ਇੱਧਰ ਬਾਈ ਦੂਜਾ? ਹਾਂ, ਠੀਕ ਹੈ ਜੀ।
ਕਰਾ ਦੇ ਮੋਟਰਸਾਈਕਲ ਚੈੱਕ ਭਰਾ ਮੇਰੇ। ਤੇ ਇਹ 1,80,000 ਰੁਪਏ ਦਾ ਮੋਟਰਸਾਈਕਲ ਦੇ ਦੇਣਾ ਵੀਰੇ ਆਪਾਂ ਨੇ, 80,000 ਰੁਪਏ ਦਾ ਵੀਰੇ।
ਤੇ 1,80,000 ਰੁਪਏ ਦਾ। ਠੀਕ ਹੈ ਬਾਈ। ਤੇ ਇੱਧਰ ਬਾਈ ਅੱਗੇ?
ਉਸ ਤੋਂ ਅੱਗੇ ਆ ਗਿਆ ਵੀਰੇ 2013 ਮਾਡਲ ਵੀਰੇ, 35,000 ਕਿਲੋਮੀਟਰ ਚੱਲਿਆ ਹੋਇਆ ਵੀਰੇ।
ਹਾਂ,
ਟਾਇਰ ਟੂਰ ਸਭ ਕੁਝ ਨਵੇਂ ਪਵਾਏ ਹੋਏ ਨੇਗੇ। ਇੰਜਨ ਗੇਅਰ ਦਾ ਬਿਲਕੁਲ ਸੀਲਡ ਮੋਟਰਸਾਈਕਲ ਹੈਗਾ, ਸ਼ੀਸ਼ਾ ਮੋਟਰਸਾਈਕਲ ਹੈ ਵੀਰੇ।
ਠੀਕ ਹੈ,
ਤੇ 1,60,000 ਰੁਪਏ ਡਿਮਾਂਡ ਹੈ ਆਪਣੀ ਵੀਰੇ, ਬਾਕੀ ਮੌਕੇ 'ਤੇ ਜੋ ਵੀ ਨੈਗੋਸੀਏਸ਼ਨ ਹੋਈ ਬਾਈਆਂ ਦੀ ਕਰ ਦਾਂਗੇ।
ਠੀਕ ਹੈ ਬਾਈ। ਤੇ ਆਜੋ ਵੀਰੇ ਅੱਗੇ ਚੱਲਦੇ ਹਾਂ ਆਪਾਂ।
ਠੀਕ ਹੈ ਜੀ।
ਸਟਾਕ ਬਹੁਤ ਖੜਾ ਹੈ ਨਾ ਬਾਈ ਅੱਜ।
ਹਾਂਜੀ,
ਤੇ ਲੈ ਬਾਈ ਲੈਣ ਵਾਰ ਦੱਸੀ ਚੱਲੋ ਆਪਾਂ ਨੂੰ ਹਨਾ ਕਿਹੜਾ ਕਿਹੜਾ ਮਾਡਲ।
2006 ਮਾਡਲ ਹੈ ਵੀਰੇ, PB 23 Fatehgarh Sahib number.
ਠੀਕ ਹੈ।
ਬਹੁਤ ਸੋਹਣਾ ਮੋਟਰਸਾਈਕਲ, ਇਹ ਮੋਟਰਸਾਈਕਲ ਸਾਰਾ ਓਰੀਜਨਲ ਹੈ ਵੀਰੇ,
ਅੱਛਾ ਬਾਈ।
ਸਾਰਾ ਬੁਲਟ ਓਰੀਜਨਲ ਹੈਗਾ, ਆਨਲਾਈਨ ਬੁਲਟ ਹੈਗਾ। ਇਹ 1,55,000 ਰੁਪਏ ਦਾ ਦੇ ਦਾਂਗੇ ਵੀਰੇ ਆਪਾਂ ਜੈਸ ਨੂੰ।
155। ਤੇ ਬਾਈ ਮੋਟਰਸਾਈਕਲ ਹਨਾ ਬਹੁਤ ਖੜੇ ਆ। ਤੇ ਬਾਈ ਜੇ ਤੁਸੀਂ ਰੇਟ ਪਤਾ ਕਰਨੇ ਆ ਨਾ, ਬਾਈ ਦਾ ਨੰਬਰ ਮੈਂਸ਼ਨ ਕੀਤਾ ਹੋਇਆ ਤੇ ਰੇਟ ਬਾਈ ਉੱਤੇ ਤੁਸੀਂ ਪਤਾ ਕਰ ਲਿਓ।
ਹਾਂਜੀ ਹਾਂਜੀ,
ਤੇ ਆਹ ਬਾਈ ਦੂਜਾ 19।
ਇਹ 2009 ਮਾਡਲ ਵੀਰੇ, ਇਲੈਕਟਰਾ ਪੁੱਠੇ ਗੇਅਰਾਂ 'ਚ, PB 19 Barnala number, 29 ਤੱਕ ਪਾਸ ਹੈ ਵੀਰੇ ਬੁਲਟ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਰੇਟ ਇਹਦਾ ਫੋਨ ਤੇ ਪੁੱਛ ਲਿਓ ਤੁਸੀਂ। ਤੇ ਆਹ ਅੱਗੇ ਬਾਈ 65।
ਹਾਂਜੀ, ਇਹ ਵੀਰੇ 2014 ਮਾਡਲ, 15 ਦੀ ਕਾਪੀ, PB 65 number ਵੀਰੇ। ਇਹ ਵੀ ਜਮਾ ਕੋਕਾ ਪੀਸ ਬੁਲਟ ਹੈ ਵੀਰੇ, ਇੰਜਨ ਗੇਅਰ ਦੀ ਜ਼ਿੰਮੇਵਾਰੀ ਰਹੂਗੀ ਬੁਲਟ ਦੀ ਆਪਣੀ।
ਠੀਕ ਹੈ ਬਾਈ। ਤੇ ਬਾਈ ਲੋਨ ਲੂਨ ਬਾਈ ਤੁਹਾਡਾ ਹੋ ਜਾਊਗਾ, ਜਿੰਨਾ ਮਰਜ਼ੀ ਲੋਨ ਕਰਾ ਲਓ, ਤੁਹਾਡਾ ਲੋਨ ਵੀ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ
ਤੇ ਇੱਧਰ ਬਾਈ ਕਲਾਸਿਕ ਦੇ ਵਿੱਚ?
ਹਾਂਜੀ, 2018 ਮਾਡਲ ਵੀਰੇ, ਕਲਾਸਿਕ, ਸਾਰਾ ਓਰੀਜਨਲ, 20,000 ਚੱਲਿਆ ਹੋਇਆ ਵੀਰੇ।
ਅੱਛਾ ਬਾਈ, ਫਸਟ ਓਨਰ ਬਾਈ?
ਹਾਂਜੀ, ਫਸਟ ਓਨਰ ਵੀਰੇ, extra Engine guard ਲੱਗਾ, ਲੈਗ ਗਾਰਡ ਵਗੈਰਾ ਸਭ ਕੁਝ ਲੱਗਿਆ ਹੋਇਆ ਵੀਰੇ, ਲਾਏ ਲੱਗੇ ਹੋਏ ਨੇ ਮੋਟਰਸਾਈਕਲ ਤੇ।
First owner. ਆਲਮੋਸਟ ਬਾਈ ਜਿੰਨੇ ਵੀ ਮੋਟਰਸਾਈਕਲ ਖੜੇ ਆ ਪੰਜਾਬ ਨੰਬਰ ਦੇ ਨੇ ਤੇ ਵਧੀਆ ਅਸੈਸਰੀ ਲੱਗੀ ਹੋਈ ਹੈ ਬਾਈ।
ਪੰਜਾਬ ਨੰਬਰ।
ਦੂਜਾ ਕਲਾਸਿਕ?
ਦੂਜਾ ਕਲਾਸਿਕ ਵੀ ਫਸਟ ਓਨਰ, 19 ਮਾਡਲ ਵੀਰੇ, ਇਹ ਵੀ ਅਲਾਏ ਵਗੈਰਾ ਲੱਗੇ ਹੋਏ ਨੇ।
ਹਾਂ,
ਲੈਗ ਗਾਰਡ ਵਗੈਰਾ ਸਭ ਕੁਝ ਲੱਗਿਆ ਹੋਇਆ ਵੀਰੇ ਬੁਲਟ ਦੇ।
ਅੱਛਾ, ਇਹ ਮਾਡਲ ਹੈਗਾ ਬਾਈ 2019 ਮਾਡਲ।
19 ਵੀਰੇ, 19 ਮਾਡਲ ਵੀਰੇ, 19।
ਠੀਕ ਹੈ, 19 ਮਾਡਲ ਹੈ ਬਾਈ, ਤੇ ਜੇ ਕਿਸੇ ਨੇ ਲੈਣਾ ਬਾਈ ਨਾਲ ਕਰ ਲਿਓ ਕੰਟੈਕਟ। ਤੇ ਇੱਧਰ ਬਾਈ?
ਫਿਰ ਇਹ ਸਟੈਂਡਰਡ ਆ ਗਿਆ ਵੀਰੇ, 19 ਮਾਡਲ ਦੇ ਸਟੈਂਡਰਡ ਆ ਗਿਆ ਵੀਰੇ। ਤੇ ਇਹ ਵੀ ਫਸਟ ਓਨਰ, 14,000 ਕਿਲੋਮੀਟਰ ਸਰਵਿਸ ਰਿਕਾਰਡ ਨਾਲ ਚੱਲਿਆ ਹੋਇਆ ਬੁਲਟ ਹੈ ਵੀਰੇ।
ਠੀਕ ਹੈ ਜੀ।
ਹਾਂ, ਸਭ ਤੋਂ ਵੱਡੀ ਗੱਲ ਵੀਰੇ, ਆਪਣੇ ਕੋਲੇ ਪੱਕੇ ਨੰਬਰ ਦੇ ਮਿਲਣਗੇ। ਆਪਾਂ ਕੋਈ ਬਾਹਰੋਂ ਅੰਦਰੋਂ ਨੰਬਰ ਲਵਾ ਕੇ ਜਾਂ ਉਹ ਚੀਜ਼ ਕਰਕੇ ਨਹੀਂ ਬੁਲਟ ਵੇਚਦੇ ਹੈਗੇ।
ਅੱਛਾ,
ਜਿਵੇਂ ਹਰਿਆਣਾ ਨੰਬਰ, ਦਿੱਲੀ ਨੰਬਰ ਚੱਕ ਲਿਆ, ਉਹਦੇ ਨੰਬਰ ਲਵਾ ਕੇ ਵੇਚਤਾ, ਕਿਉਂਕਿ ਵੀਰੇ ਪੱਕੇ ਨੰਬਰ ਦੀ ਹੀ ਵੈਲਿਊ ਹੈ, ਚਾਹੇ ਪੰਜਵੇਂ ਨੌ ਦਾ ਲੈ ਲਓ, ਪਰ ਪੱਕੇ ਨਹੀਂ ਹੈ। ਤੇ ਆਪਾਂ ਵੇਚਦੇ ਹੀ ਪੱਕੇ ਨੰਬਰ ਹੀ ਆ ਵੀਰੇ।
ਓਕੇ। ਅੱਛਾ, ਪੱਕਾ ਨੰਬਰ ਹੀ ਬਾਈ ਮੋਟਰਸਾਈਕਲ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ, 2019 ਮਾਡਲ ਵੀਰੇ।
ਤੇ ਇੱਧਰ ਬਾਈ, ਇੱਧਰ ਆ ਗਿਆ 2019 ਮਾਡਲ।
ਹਾਂਜੀ, ਲੁਧਿਆਣਾ ਨੰਬਰ ਵੀਰੇ, 11,000 ਚੱਲਿਆ ਹੋਇਆ, ਬਿਲਕੁਲ ਜੈਨੂਅਨ ਵੀਰੇ। ਤੇ ਇਹਦਾ ਮੋਟਰਸਾਈਕਲ ਦੇ ਮੋਡੀਫਿਕੇਸ਼ਨ ਵੀ ਵੀਰੇ, ਰੂਟਸ ਹਾਰਨ ਤੋਂ ਲੈ ਕੇ ਸੀ ਬੈਂਡ ਸਲੈਂਸਰ, ਤੇ ਆਹ ਚਾਬੀ ਦੇਖੋ ਵੀਰੇ, ਕਿਸੇ ਸ਼ੌਂਕੀ ਬੰਦੇ ਦਾ ਬੁਲਟ ਹੈਗਾ, ਕਿਰਨ ਵਾਲੀ ਸਪੈਸ਼ਲ 3500 4000 ਲਵਾ ਕੇ ਚਾਬੀ ਤਿਆਰ ਕਰਾਈ ਹੋਈ ਹੈ ਵੀਰੇ ਬੰਦੇ ਨੇ।
ਅੱਛਾ, ਤੇ ਇਹ ਵੀ ਬਾਈ ਤੁਹਾਨੂੰ ਮਿਲ ਜੂਗਾ, ਲੋਨ ਬਾਈ ਸਾਰਿਆਂ ਤੇ ਹੋ ਜੂ।
ਹਾਂਜੀ,
ਇੱਧਰ ਬਾਈ?
ਸਾਰਿਆਂ ਤੋਂ ਵੀਰੇ। ਇਹ ਆ ਗਿਆ ਵੀਰੇ 6600 ਚੱਲਿਆ ਹੋਇਆ, 2019 ਮਾਡਲ, ਫਸਟ ਓਨਰ।
19 ਮਾਡਲ।
ਹਾਂਜੀ, ਇਹਦੇ ਵੀ ਐਕਸਟਰਾ ਇੰਜਨ ਗਾਰਡ ਵਗੈਰਾ, ਪਲੇਟ ਸਾਰਾ ਕੁਝ ਲੱਗਿਆ ਹੋਇਆ ਵੀਰੇ ਬੁਲਟ ਤੇ। ਇਹ ਵੀ ਜਮਾ ਨਵਾਂ ਬੁਲਟ ਹੈ ਵੀਰੇ, 6600 ਕਿਲੋਮੀਟਰ ਸਰਵਿਸ ਰਿਕਾਰਡ ਚੱਲਿਆ ਹੋਇਆ ਵੀਰੇ।
ਠੀਕ ਹੈ ਬਾਈ,
ਓਰੀਜਨਲ ਦਾ ਮਤਲਬ ਓਰੀਜਨਲ, 6600 ਚੱਲੇ ਦਾ ਮਤਲਬ 6600 ਚੱਲਿਆ ਹੋਇਆ ਵੀਰੇ।
ਠੀਕ ਹੈ। ਇੱਧਰ ਬਾਈ?
ਇਹ ਆ ਗਿਆ ਵੀਰੇ 21 ਮਾਡਲ, ਇਹ ਵੀ ਸਾਰਾ ਜੈਨੂਅਨ ਬੁਲਟ ਹੈ ਵੀਰੇ, 18,000 ਸਰਵਿਸ ਰਿਕਾਰਡ ਇਹ ਚੱਲਿਆ ਹੋਇਆ ਹੈਗਾ ਮੋਟਰਸਾਈਕਲ, ਜਮਾ ਕੱਚ ਪੀਸ ਵੀਰੇ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦਾ ਮੋਟਰਸਾਈਕਲ ਹੈ ਵੀਰੇ ਇਹ ਵੀ।
ਠੀਕ ਹੈ। ਤੇ ਬਾਈ ਆਉਣਾ ਕਿੱਥੇ ਪਊਗਾ, ਆਪਣੀ ਲੋਕੇਸ਼ਨ ਕੀ ਹੈ?
ਹਾਂਜੀ, ਆਉਣਾ ਪਊਗਾ ਵੀਰੇ ਸ਼ਹੀਦ ਊਧਮ ਸਿੰਘ ਮੋਟਰਸਾਈਕਲ ਮਾਰਕੀਟ ਸੁਨਾਮ ਵੀਰੇ, ਬੰਬੂ ਕਾਰਟ ਪੁਆਇੰਟ ਸੁਨਾਮ ਦੇ ਨਾਮ ਤੇ ਆਪਣੀ ਮਾਰਕੀਟ 'ਚ ਸੱਜੇ ਹੱਥ ਚੌਥੀ ਦੁਕਾਨ ਹੈ ਵੀਰੇ।
ਹਾਂ, ਤੇ ਬਾਈ ਲੋਨ ਲੂਨ ਦਾ ਪ੍ਰੋਸੀਜਰ ਕੀ ਹੁੰਦਾ ਆਪਣਾ, ਜੇ ਕੋਈ ਪੰਜਾਬ ਦੇ ਵਿੱਚੋਂ ਬੰਦਾ ਆਉਂਦਾ ਜਾਂ ਲਿਮਟਿਡ ਏਰੀਆ, ਕੀ ਗੱਲਬਾਤ ਹੈ?
ਆਪਣਾ ਵੀਰੇ ਜਿਵੇਂ ਲਿਮਟਿਡ ਏਰੀਆ ਦਾ ਸੇਮ ਡੇ ਲੋਨ ਹੈ, ਚਾਹੇ ਬਿਨ ਦੱਸੇ ਆ ਜਾਓ, ਜਿਵੇਂ ਆਪਣਾ ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ ਵੀਰੇ, ਤੇ ਸੰਗਰੂਰ, ਪਟਿਆਲਾ, ਇਹ ਜ਼ਿਲ੍ਹਿਆਂ ਦਾ ਤਾਂ ਬਿਨ ਦੱਸੇ ਆ ਜਾਓ ਤਾਂ ਵੀ ਲੋਨ ਕਰਵਾ ਕੇ ਦੇਵਾਂਗੇ ਵੀਰੇ। ਅਦਰ ਜ਼ਿਲ੍ਹੇ ਨੇ ਹੁੰਦਾ ਸਿਬਲ ਸਹੀ ਹੋਣਾ ਚਾਹੀਦਾ ਵੀਰੇ, ਸਿਬਲ ਪਵਾਉਂਦੇ ਆਂਗੇ ਆਪਾਂ ਤੇ ਲੋਨ ਕਰਵਾ ਦਿੰਦੇ ਹਾਂ ਵੀਰੇ।
ਠੀਕ ਹੈ। ਲੋਨ ਬਾਈ ਤੁਹਾਡਾ ਹੋ ਜਾਊਗਾ।
ਹਾਂਜੀ
ਤੇ ਮੰਨ ਕੇ ਚਲੋ ਮੋਟਰਸਾਈਕਲ ਬਹੁਤ ਖੜੇ ਆ ਬਾਈ, ਤੇ ਵਿਜ਼ਿਟ ਕਰ ਲਓ ਬੰਬੂ ਕਾਰਟ ਪੁਆਇੰਟ ਸੁਨਾਮ, ਤੇ ਥੱਲੇ ਬਾਈ ਨੰਬਰ ਮੈਂਸ਼ਨ ਕੀਤਾ ਹੋਇਆ।
ਹਾਂਜੀ, ਪੁਆਇੰਟ ਸੁਨਾਮ, ਸੁਨਾਮ। ਹਾਂਜੀ
ਦੋਸਤੋ, ਆਪਾਂ ਨਾ ਮੋਟਰਸਾਈਕਲ 18 ਮਾਡਲ ਬੰਬੂ ਕਾਰਟ ਪੁਆਇੰਟ ਤੇ ਆਪਾਂ ਸੇਲ ਕੀਤਾ ਤੇ ਬਾਈਆਂ ਦੇ ਰਿਵਿਊ ਲਵਾਂਗੇ। ਜਿਵੇਂ ਆਪਾਂ ਵੀਡੀਓ ਦੇ ਵਿੱਚ ਬੋਲਦੇ ਹੁੰਨੇ ਆ ਹਨਾ, ਵੀ ਉਵੇਂ ਹੀ ਗੱਲਬਾਤ ਹੈਗੀ ਆ ਕਿ ਬਈ ਕੋਈ ਫਰਕ ਨਿਕਲਿਆ? ਬਾਈ ਦਿਓ ਮੈਂ ਮਾੜਾ ਜਿਹਾ ਕਰੀਏ ਆਪਾਂ ਗੱਲਬਾਤ। ਕਿਵੇਂ ਲੱਗਿਆ ਬਾਈ?
ਲਓ ਜੀ,
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਜੀ ਸਾਰਿਆਂ ਨੂੰ। ਸਾਨੂੰ ਜੀ ਅਸੀਂ ਆਏ ਪਹਿਲਾਂ ਹੋਰ ਸਾਰੇ ਕਿਤੇ ਉਹ ਮਾਰਿਆ, ਜਿਹੇ ਜਿਹੇ ਬੋਲਟ ਉਰੇ ਦੇਖਿਆ ਜੀ, ਕੋਈ ਨਾ ਜੀ, ਸਾਰਾ ਰੀਜਨਲ ਹੈ ਜੀ। ਇਹ ਆਪਾਂ ਨੇ 18 ਮਾਡਲ ਲਿਆ ਜੀ, ਬਹੁਤ ਜਾਇਜ਼ ਰੇਟ 'ਚ ਮਿਲਿਆ ਜੀ, ਨਾ ਕੋਈ ਉਹ ਆ, ਸਾਰਾ ਜੈਨੂਅਨ ਹੈ ਜੀ।
ਨਹੀਂ ਬਾਈ, ਮੈਨੂੰ ਐ ਦੱਸ, ਜਿਵੇਂ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਇਹ ਵੀ ਆਪਾਂ ਇੰਨਾ ਸਾਫ਼ ਹੈ ਬਾਈ, ਪਹਿਲੇ ਨਾਮ ਦਾ ਬਾਈ, ਉਵੇਂ ਗੱਲ ਸਹੀ ਹੈ?
ਹਾਂ ਜੀ। ਹੂੰ ਹੂੰ ਹਾਂ ਜੀ, ਐਨ ਸਹੀ ਹੈ ਜੀ, ਓਕੇ ਹੈ। ਆਹ ਦੇਖ ਕੇ ਜੀ ਸਾਰੇ ਆਓ ਉਰੇ, ਵੱਧ ਤੋਂ ਵੱਧ ਵਿਜਿਟ ਕਰੋ ਜੀ।
ਠੀਕ ਹੈ,
ਆਹ ਜਿਹਾ ਜਿਹਾ ਹੈਗਾ ਜੀ ਰੀਜਨਲ ਆ।
ਠੀਕ ਹੈ। ਤੇ ਬਾਈ 18 ਮਾਡਲ ਹੈ, ਲਿਆ ਕਿੰਨੇ ਦਾ ਬਾਈ, ਮਾੜਾ ਜਿਹਾ ਇਹ ਵੀ ਦੱਸ ਦਿਓ।
ਇਹ ਰੇਟ ਆਪਾਂ ਨੇ ਜੀ ਜਾਇਜ਼ ਲਿਆ, ਦੋ ਦੋ ਦਾ ਹੀ ਲਿਆ, 2,02,000 ਦਾ ਲਿਆ ਜੀ।
2,02,000 ਦਾ 18 ਮਾਡਲ ਸਟੈਂਡਰਡ ਹੈ ਬਾਈ, ਪਹਿਲੇ ਨਾਮ ਦਾ ਬਾਈ।
ਹਾਂ ਜੀ, ਹਾਂ ਜੀ, ਸਟੈਂਡਰਡ ਹੈ ਜੀ, ਹਾਂ ਜੀ।
ਠੀਕ ਹੈ। ਤੇ ਬਾਈ ਮੋਟਰਸਾਈਕਲ ਤੁਸੀਂ ਚੈੱਕ ਕਰ ਲਓ, ਸਾਰਾ ਓਰੀਜਨਲ ਹੈ। ਤੇ ਜਿਹੜੀ ਗੱਲ ਬਾਈ ਹਨਾ ਕਹਿੰਦੇ ਹੁੰਦੇ ਆ ਵੀਡੀਓ ਦੇ ਵਿੱਚ, ਬਾਈ ਕਹਿੰਦਾ ਅਸੀਂ ਉਹੀ
ਉਹ ਮਿਲਦੀ ਆ ਵੀਰੇ ਜਿਹੜੀ ਗੱਲ ਕਹਿੰਦੇ ਆਗੇ।
ਠੀਕ ਹੈ ਬਾਈ।
ਇਸੇ ਲਈ ਲਾਈਵ ਰਿਵਿਊ ਦਵਾਇਆ ਹੈਗਾ ਆਪਾਂ ਨੇ ਤੁਹਾਡੇ ਦਾ।
ਠੀਕ ਹੈ ਬਾਈ।
ਹਾਂਜੀ।
ਤੇ ਕੋਈ ਵੀ ਬਾਈ ਮੋਟਰਸਾਈਕਲ ਲੈਣਾ ਹੋਵੇ ਤੁਸੀਂ, ਸੇਲ ਕਰਨਾ ਹੋਵੇ, ਪਰਚੇਜ ਕਰਨਾ ਹੋਵੇ, ਨੰਬਰ ਥੱਲੇ ਮੈਂਸ਼ਨ ਕੀਤਾ ਹੋਇਆ ਬਾਈ, ਕੰਟੈਕਟ ਜ਼ਰੂਰ ਕਰਨਾ।
ਹਾਂਜੀ, ਜ਼ਰੂਰ ਜੀ ਇੱਕ ਵਾਰੀ।